Sidhu Moosewala ਬਾਈ ਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦੇ ਅੱਜ ਤੱਕ ਕਿੰਨੇ ਜ਼ਿਆਦਾ ਗਾਣੇ ਲੀਕ ਹੋਏ ਨੇ। ਇਸ ਦੇ ਨਾਲ ਨਾਲ ਪੰਜ ਹੋਰ ਪੰਜਾਬੀ ਸਿੰਗਰ ਨੇ ਜਿਨ੍ਹਾਂ ਦੇ ਗਾਣੇ ਲੀਕ ਹੋਏ ਨੇ। ਸ਼ਾਇਦ ਉਹਨਾਂ ਕਲਾਕਾਰਾਂ ਦੀ ਪਪੂਲੈਰਿਟੀ sidhu ਬਾਈ ਤੋਂ ਥੋੜੀ ਘੱਟ ਸੀ, ਇਸ ਲਈ ਸ਼ਾਇਦ ਉਹਨਾਂ ਦੀ ਚਰਚਾ ਇੰਨੀ ਜ਼ਿਆਦਾ ਨਹੀਂ ਹੋਈ। ਅੱਜ ਆਪਾਂ sidhu ਬਾਈ ਦੇ ਲੀਕ ਗਾਣਿਆਂ ਦੇ ਬਾਰੇ ਤਾਂ ਗੱਲ ਕਰਾਂਗੇ ਹੀ ਕਰਾਂਗੇ, ਬਾਕੀ ਹੋਰ ਇਸ ਤੋਂ ਇਲਾਵਾ ਪੰਜ ਸਿੰਗਰਾਂ ਦੇ ਬਾਰੇ ਗੱਲ ਕਰਾਂਗੇ ਜਿਨ੍ਹਾਂ ਦੇ ਗਾਣੇ ਲੀਕ ਹੋਏ ਤੇ ਇਹ ਵੀ ਦੱਸਾਂਗੇ ਕਿ ਕਿਹੜੇ-ਕਿਹੜੇ ਗਾਣੇ ਲੀਕ ਹੋਏ। ਸੋ ਇਸ ਲਿਸਟ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਰਣਜੀਤ ਬਾਵਾ ਦੀ। ਇਸ ਰਣਜੀਤ ਬਾਵਾ ਦਾ ਅੱਜ ਤੱਕ ਸਿਰਫ ਇੱਕ ਜਾਂ ਦੋ ਗਾਣੇ ਹੀ ਲੀਕ ਹੋਏ ਨੇ। ਤੁਸੀਂ ਰਣਜੀਤ ਬਾਵਾ ਦੇ ਇੱਕ ਥਾਰ Song ਸੁਣਿਆ ਹੋਣਾ। ਇਹ Song ਇੰਨਾ ਜ਼ਿਆਦਾ ਪਪੂਲਰ ਤਾਂ ਨਹੀਂ ਹੋਇਆ, ਇਹ Song release ਹੋਣ ਤੋਂ ਪਹਿਲਾਂ ਥੋੜਾ ਜਿਹਾ ਲੀਕ ਹੋ ਗਿਆ। ਇਸ ਦੇ ਬਾਰੇ ਰਣਜੀਤ ਬਾਵਾ ਨੇ ਇੱਕ ਇੰਟਰਵਿਊ ਦੇ ਵਿੱਚ ਗੱਲ ਵੀ ਕਰੀ।
ਗਾਣੇ ਲੀਕ ਹੁੰਦੇ, ਐਤਕੀ ਤੁਹਾਡੀ ਥਾਰ ਚੋਰੀ ਹੋ ਗਈ ਹੈ।
ਸਾਡਾ ਗਾਣਾ ਆਇਆ ਸੀ ਸ਼ਾਦੀ.com, ਉਹ ਵੀ ਗਾਣਾ ਰਿਵੀਲ ਕਰਨਾ ਪਿਆ ਗਿਆ ਕਿਉਂਕਿ ਗਾਣੇ ਬੜੇ ਟਾਈਮ ਦੇ ਬਣੇ ਸੀ, ਐਲਬਮ ਦੀ ਤਿਆਰੀ ਬਹੁਤ ਟਾਈਮ ਦੀ ਲੱਗ ਰਹੀ ਸੀ। ਥਾਰ ਗਾਣਾ ਵੀ 1.5-2 ਸਾਲ ਪਹਿਲਾਂ ਦਾ ਅਸੀਂ ਤਿਆਰ ਕੀਤਾ ਸੀ। ਵੀਡੀਓ ਲਈ ਕਿਸੇ ਨੂੰ ਭੇਜਿਆ ਸੀਗਾ, ਸ਼ੋਅ ਤੇ ਜਾਂਦੇ ਸੀ, ਮੈਂ ਗੱਡੀ ਦੇ ਵਿੱਚ ਸਟੇਟਸ ਪੜਿਆ ਕਿ ਗਾਣਾ ਲੀਕ ਹੋ ਗਿਆ। ਪਰ ਮੈਂ ਸਮਝਦਾ ਕਿ ਇਹ ਸਾਰਾ ਕੁਝ ਕਰਨ ਦੇ ਨਾਲ ਕੋਈ ਫਰਕ ਪੈਂਦਾ ਨਹੀਂ।
ਇਸ ਤੋਂ ਇਲਾਵਾ ਸਿੰਗਰ ਹੈ ਨਿੰਜਾ। ਮੈਂ ਨਿੰਜਾ ਦੇ ਨਾਲ ਹਿੰਮਤ ਸੰਧੂ ਨੂੰ ਵੀ ਐਡ ਕਰੂੰਗਾ ਕਿਉਂਕਿ ਲੀਕ Song ਦੇ ਪਿੱਛੇ ਇਹਨਾਂ ਦੋਨਾਂ ਦੀ ਕੰਟਰੋਵਰਸੀ ਚੱਲੀ ਸੀ। ਏਕੇ ਦੀ ਬੈਰਲ ਨਾਮ ਤੋਂ ਇੱਕ Song leak ਹੋਇਆ ਸੀ, ਜਿਸ ਤੋਂ ਬਾਅਦ ਇਹਨਾਂ ਦੋਨਾਂ ਸਿੰਗਰਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਾਏ। ਹਿੰਮਤ ਸੰਧੂ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਲਾਈ ਸੀ ਜਿਹੜੀ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ। ਇਸ ਤੋਂ ਬਾਅਦ ਸਿੰਗਰ ਆਉਂਦਾ ਹੈ karan aujla. ਵੈਸੇ karan aujla ਦੇ ਹੁਣ ਤੱਕ ਕਾਫੀ ਗਾਣੇ ਲੀਕ ਹੋ ਚੁੱਕੇ ਨੇ। ਆਰਟਿਸਟ ਦੀ ਜਿੰਨੀ ਜ਼ਿਆਦਾ ਪਪੂਲੈਰਿਟੀ ਹੁੰਦੀ ਹੈ, ਉਹਦੇ ਉਨੇ ਹੀ ਜ਼ਿਆਦਾ ਗਾਣੇ ਲੀਕ ਹੁੰਦੇ ਨੇ। ਤੁਸੀਂ ਕਦੇ ਨਹੀਂ ਸੁਣਿਆ ਹੋਣਾ ਕਿ ਕਿਸੇ ਨਾਰਮਲ ਐਵਰੇਜ ਸਿੰਗਰ ਦੇ ਗਾਣੇ ਲੀਕ ਹੋਏ ਹੋਣ। ਜੇ ਲੀਕ ਵੀ ਹੁੰਦੇ ਨੇ ਤਾਂ ਉਹਦੇ ਬਾਰੇ ਇੰਨੀ ਜ਼ਿਆਦਾ ਚਰਚਾ ਨਹੀਂ ਹੁੰਦੀ। karan aujla ਬਾਈ ਦੀ ਵੀ ਪਪੂਲੈਰਿਟੀ ਕਾਫੀ ਜ਼ਿਆਦਾ ਹੈ, ਸੋ ਇਹਨਾਂ ਦੇ ਵੀ ਗਾਣੇ ਲੀਕ ਹੋਏ ਨੇ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ kaka ਦੀ। ਲੋਕਡਾਊਨ ਤੋਂ ਬਾਅਦ ਜੇ ਕਿਸੇ ਸਿੰਗਰ ਦੇ ਇੰਨੇ ਜ਼ਿਆਦਾ ਗਾਣੇ ਚੱਲੇ ਨੇ ਤਾਂ ਉਹ ਹੈ kaka. kaka ਨੇ ਆਪਣੇ ਬੈਕ ਟੂ ਬੈਕ ਗਾਣੇ ਰਿਲੀਜ਼ ਕੀਤੇ ਤੇ ਉਹਨਾਂ ਤੇ 100-100 ਮਿਲੀਅਨ ਤੋਂ ਉੱਪਰ ਵਿਊਜ਼ ਵੀ ਹੋਏ, ਪਰ kaka ਦੇ ਵੀ ਇੱਕ ਦੋ ਗਾਣੇ ਪਹਿਲਾਂ ਹੀ ਲੀਕ ਹੋ ਚੁੱਕੇ ਸੀ। ਉਹਦੀ ਚਰਚਾ ਫਿਰ ਸੋਸ਼ਲ ਮੀਡੀਆ ਤੇ ਹੋਣ ਲੱਗੀ ਕਿਉਂਕਿ kaka ਦੇ ਲਿਰਿਕਸ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਸੀ।
ਉਹ ਨੀਲੇ ਨੀਲੇ ਸੂਟ ਵਾਲੀਏ।
ਨੀ ਤੇਰੇ ਵਿਆਹ ਦੀ ਖਬਰ ਉੱਡੀ ਐ, ਜਾਂ ਤੂੰ ਜਾਣ ਕੇ ਉਡਾਈ ਹੋਣੀ ਐ।
ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ sidhu mooseawla ਬਾਈ ਦੀ। ਦੇਖੋ, sidhu mooseawla ਨੇ ਆਪਣੀ ਇੱਕ ਵੀਡੀਓ 'ਚ ਦੱਸਿਆ ਸੀ ਕਿ ਉਹਨਾਂ ਦੇ ਇੱਕ ਦਿਨ ਦੇ ਵਿੱਚ ਹੀ ਲਗਭਗ 11 ਗਾਣੇ ਲੀਕ ਹੋ ਚੁੱਕੇ ਸੀ। ਮੈਂ ਇਸ ਟੌਪਿਕ ਤੇ ਇੱਕ ਡਿਟੇਲ ਵੀਡੀਓ ਬਣਾ ਚੁੱਕਿਆ, ਪਰ ਮੈਂ ਇਸ ਵੀਡੀਓ 'ਚ ਵੀ ਤੁਹਾਨੂੰ ਦੱਸ ਦਿੰਦਾ, ਇਹ ਜਿਹੜੇ ਗਾਣੇ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਇਹ ਸਾਰੇ ਗਾਣੇ sidhu ਬਾਈ ਦੇ ਲੀਕ ਨੇ। ਇਹਨਾਂ ਗਾਣਿਆਂ ਦੇ ਵਿੱਚੋਂ ਕਈ ਗਾਣਿਆਂ ਨੂੰ ਬਾਅਦ ਦੇ ਵਿੱਚ ਰਿਲੀਜ਼ ਕੀਤਾ ਗਿਆ ਆਫੀਸ਼ੀਅਲੀ, ਜਿਵੇਂ ਕਿ ਇਸ ਲਿਸਟ ਦੇ ਵਿੱਚ ਹਥਿਆਰ ਗਾਣਾ ਵੀ ਹੈ। ਇਹ ਵਾਲਾ ਹਥਿਆਰ ਗਾਣਾ sidhu ਬਾਈ ਨੇ ਸਿਕੰਦਰ ਮੂਵੀ ਦੇ ਵਿੱਚ ਵੀ ਦਿੱਤਾ ਸੀ। ਇਹ ਸੀ ਉਹ 6 ਸਿੰਗਰ ਜਿਨ੍ਹਾਂ ਦੇ ਗਾਣੇ ਲੀਕ ਹੋਏ ਸੀ ਇੱਕ ਟਾਈਮ ਦੇ ਵਿੱਚ। ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਗਾਣੇ ਲੀਕ ਹੋਏ ਨੇ sidhu ਬਾਈ ਦੇ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ sidhu ਬਾਈ ਇਸ ਦੁਨੀਆ 'ਚ ਨਹੀਂ ਰਹੇ, ਪਰ sidhu ਬਾਈ ਦੇ ਜਾਣ ਤੋਂ ਬਾਅਦ ਵੀ ਜਿਹੜੇ ਗਾਣੇ ਉਹਨਾਂ ਦੇ ਬਚੇ ਹੋਏ ਪੈਂਡਿੰਗ ਨੇ ਉਹ ਰਿਲੀਜ਼ ਹੋਣੇ ਨੇ। ਲੋਕ ਹਜੇ ਵੀ ਨਹੀਂ ਹਟਦੇ ਤੇ ਉਹਨਾਂ ਦੇ ਵਿੱਚੋਂ ਵੀ ਲੋਕ ਕੁਝ ਗਾਣਿਆਂ ਨੂੰ ਲੀਕ ਕਰ ਰਹੇ ਨੇ। ਅਸੀਂ ਵੀ ਕਾਫੀ ਵੀਡੀਓਜ਼ ਦੇ ਵਿੱਚ ਦੱਸਿਆ ਕਿ ਯਾਰ sidhu ਬਾਈ ਦੇ ਜਿਹੜੇ ਬਚੇ ਹੋਏ ਗਾਣਿਆਂ ਨੂੰ ਲੀਕ ਨਾ ਕੀਤਾ ਜਾਵੇ, ਉਹ ਉਹਨਾਂ ਦੇ ਚੈਨਲ ਤੇ ਹੀ ਆਉਣ ਤੇ ਫੇਰ ਹੀ ਉਹਨਾਂ ਨੂੰ ਸੁਣਿਆ ਜਾਵੇ। ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। #JusticeForSidhuMoosewala ਜ਼ਰੂਰ ਲਿਖਿਓ।